ਬੀਤੀ 9 ਸਤੰਬਰ ਨੂੰ ਹੁਸ਼ਿਆਰਪੁਰ ਦੇ ਮੁਹੱਲਾ ਨਿਊ ਦੀਪਨਗਰ ਦੇ ਵਿੱਚ ਇੱਕ ਬੇਹੱਦ ਦਰਦਨਾਕ ਹਾਦਸਾ ਵਾਪਰਦਾ ਹੈ, ਜਿਸ ਤੋਂ ਬਾਅਦ ਇਹ ਪ੍ਰਵਾਸੀਆਂ ਪ੍ਰਤੀ ਪੰਜਾਬੀਆਂ ਦੇ ਵਿੱਚ ਕਾਫੀ ਜ਼ਿਆਦਾ ਰੋਸ ਦੀ ਲਹਿਰ ਪਾਈ ਜਾ ਰਹੀ ਹੈ। ਜਿਸ ਤਰ੍ਹਾਂ ਦਾ ਵੀ ਮਾਮਲਾ ਵਾਪਰਦਾ, ਇਸ ਤੋਂ ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਜਾਣੂ। ਇੱਕ 5 ਸਾਲਾ ਮਾਸੂਮ ਦਾ ਇੱਕ ਭਈਏ ਵੱਲੋਂ ਜਿਹੜਾ ਇਹ ਕਤਲ ਕਰ ਦਿੱਤਾ ਜਾਂਦਾ, ਤਾਂ ਅੱਜ ਉਸ ਮਾਮਲੇ ਦੀ ਮਾਣਯੋਗ ਅਦਾਲਤ ਦੇ ਵਿੱਚ ਇੱਕ ਵਾਰ ਮੁੜ ਤੋਂ ਸੁਣਵਾਈ ਹੋਈ ਹੈ, ਤਾਂ ਅੱਜ ਪਰਿਵਾਰ ਵੱਲੋਂ ਇੱਕ ਪ੍ਰੈਸ ਕਾਨਫਰੰਸ ਵੀ ਆਯੋਜਿਤ ਕੀਤੀ ਗਈ ਹੈ। ਤਾਂ ਮੇਰੇ ਨਾਲ ਗੱਲਬਾਤ ਕਰਨ ਲਈ ਜਿਹੜੇ ਮਾਸੂਮ harvir singh ਦੇ ਪਿਤਾ ਜੀ ਅਮਨਦੀਪ ਸਿੰਘ ਮੌਜੂਦ ਨੇ, ਉਹਨਾਂ ਦੇ ਮਾਤਾ ਕੁਲਵਿੰਦਰ ਕੌਰ ਮੌਜੂਦ ਨੇ, ਐਡਵੋਕੇਟ ਅਸ਼ਵਨੀ ਕੁਮਾਰ ਵਰਮਾ ਮੌਜੂਦ ਨੇ, ਤਾਂ ਹੋਰ ਪਰਿਵਾਰਕ ਮੈਂਬਰ ਆ ਜਿਹੜੇ ਉਹ ਮੌਜੂਦ ਨੇ। ਤਾਂ ਆਪਾਂ ਫਾਦਰ ਸਾਹਿਬ ਤੋਂ ਸ਼ੁਰੂ ਕਰਦੇ ਹਾਂ। ਭਾਜੀ, ਅੱਜ ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਕਿ ਸ਼ਾਇਦ ਹਾਈ court ਦੇ ਵਿੱਚ ਇੱਕ ਕੋਈ ਵਕੀਲ ਸਾਹਿਬ ਨੇ ਉਹਨਾਂ ਨੇ ਕੋਈ ਰਿਪਰੈਜ਼ੈਂਟੇਸ਼ਨ ਪਟੀਸ਼ਨ ਹੈ ਜਿਹੜੀ ਉਹ ਦਾਇਰ ਕੀਤੀ ਹੈ। ਕੀ ਪੂਰਾ ਮਾਮਲਾ, ਤੁਹਾਨੂੰ ਕੀ ਜਾਣਕਾਰੀ ਉਹਦੀ ਜੀ?
ਸਰ, ਮੈਨੂੰ ਉਹਦੇ ਬਾਰੇ ਕੋਈ ਨਹੀਂ ਪਤਾ ਹੈਗਾ ਜੀ, ਨਾ ਮੇਰੇ ਨਾਲ ਵਕੀਲ ਸਾਹਿਬ ਨੇ ਉਹਨੇ ਕੋਈ ਗੱਲਬਾਤ ਕੀਤੀ ਆ, ਨਾ ਸਾਨੂੰ ਕੋਈ ਦੱਸਿਆ ਆ ਵੀ ਅਸੀਂ ਵੀ ਆ ਕਰਨ ਲੱਗੇ ਆ। ਅਤੇ ਸਾਡੇ ਕੋਈ ਇੱਦਾਂ ਦਾ ਹੈ ਨਹੀਂ, ਸਾਨੂੰ ਨਾ ਦੱਸਿਆ ਨਾ ਪੁੱਛਿਆ ਕੁਛ। ਹਾਂਜੀ।
ਤੇ ਕਦੀ ਉਹ ਵਕੀਲ ਦੇ ਨਾਲ ਤੁਸੀਂ ਮਿਲੇ ਹੋਵੋ, ਤੁਹਾਨੂੰ ਫੋਨ ਆਇਆ ਹੋਵੇ ਜਾਂ ਤੁਹਾਡੇ ਤੱਕ ਉਹਨਾਂ ਵਕੀਲ ਨੇ ਪਹੁੰਚ ਕੀਤੀ ਹੋਵੇ ਜੀ?
ਨਹੀਂ, ਸਾਡੇ ਨਾਲ ਨਹੀਂ ਸਰ ਕੋਈ, ਸਾਡੇ ਨਾਲ ਨਾ ਕੋਈ ਫੋਨ 'ਤੇ ਕਨੈਕਟ ਹੋਇਆ, ਨਾ ਕੋਈ ਉੱਦਾਂ ਕੁਛ ਵੀ ਸਾਡੇ ਨਾਲ ਨਹੀਂ।
ਠੀਕ ਹੈ ਜੀ। ਤੇ ਅੱਜ ਅਦਾਲਤ ਦੇ ਵਿੱਚ ਪੇਸ਼ੀ ਸੀਗੀ ਜੀ ਦੁਬਾਰਾ?
ਹਾਂਜੀ, ਅੱਜ ਇੱਥੇ ਸਾਡੇ ਹੁਸ਼ਿਆਰਪੁਰ 'ਚ ਪੇਸ਼ੀ ਸੀਗੀ ਜੀ ਅਤੇ ਉਹ 8 ਤਰੀਕ ਸਾਨੂੰ ਦਿੱਤੀ ਹੈ ਜੀ, ਮਤਲਬ ਕਿ 8/10 ਹਾਂਜੀ, ਅਤੇ ਉਹ fast track court 'ਚ ਉਹਦੀ ਪੇਸ਼ੀ ਹੋਈ ਹੈ ਜੀ ਵੀਡੀਓ ਕਾਨਫਰੰਸ ਰਾਹੀਂ।
ਅਗਲੇ ਮਹੀਨੇ ਦੀ। ਜੀ, ਮਤਲਬ ਕਿ ਵੀਡੀਓ ਕਾਨਫਰੰਸਿੰਗ ਜ਼ਰੀਏ ਪੇਸ਼ ਕੀਤਾ ਗਿਆ ਜੀ?
ਹਾਂਜੀ, ਵੀਡੀਓ ਕਾਨਫਰੰਸ।
ਜੀ, ਤਾਂ police ਨਾਲ ਗੱਲਬਾਤ ਹੁੰਦੀ ਹੈ ਜਦੋਂ ਤੋਂ ਇਹ ਹਾਦਸਾ ਵਾਪਰਿਆ ਹੈ, ਇਨਸੀਡੈਂਟ ਹੋਇਆ ਹੈ, police ਟੱਚ ਵਿੱਚ ਲਗਾਤਾਰ ਕੋਈ ਜਾਣਕਾਰੀ ਤੁਹਾਡੇ ਕੋਲ ਹਾਸਲ ਕਰ ਰਹੀ ਹੈ, ਸਹਿਯੋਗ ਕਰ ਰਹੀ ਹੈ ਪੂਰਾ ਜੀ?
ਹਾਂਜੀ, police ਪ੍ਰਸ਼ਾਸਨ ਬਹੁਤ ਸਾਡਾ ਸਾਥ ਦੇ ਰਿਹਾ ਹੈ ਜੀ। ਉਹ ਜਿੱਦਾਂ ਜਦੋਂ ਵੀ ਕੋਈ ਗੱਲਬਾਤ ਹੁੰਦੀ ਆ ਸਾਨੂੰ ਦੱਸਦੇ ਆ ਜੀ, ਪੁੱਛਦੇ ਆ ਅਤੇ ਜਾਣੀ ਕਿ ਇੱਕ ਵਧੀਆ ਕੰਮ ਕਰਦੇ ਪਏ ਆ ਜੀ ਉਹ।
ਜੀ।
ਹਾਂਜੀ।
ਅਮਨਦੀਪ ਜੀ, ਇੱਕ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਗੱਲਾਂ ਫੈਲ ਰਹੀਆਂ ਨੇ ਕਿ ਦਲਜੀਤ ਦੋਸਾਂਝ ਵੱਲੋਂ ਪਰਿਵਾਰ ਨੂੰ 20 ਲੱਖ ਰੁਪਈਆ ਦਿੱਤਾ ਗਿਆ, ਕਿਸੇ ਹੋਰ ਸਿੰਗਰ ਵੱਲੋਂ 2 ਲੱਖ ਜਾਂ 5 ਲੱਖ ਰੁਪਈਆ ਦਿੱਤਾ ਗਿਆ। ਕਿੰਨੀ ਕੁ ਸੱਚਾਈ ਹੈ ਇਹਨਾਂ ਦੇ ਗੱਲਾਂ ਦੇ ਵਿੱਚ? ਕਿਉਂਕਿ ਸੱਚਾਈ ਆ ਜਿਹੜੀ ਉਹ ਆਮ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ ਜੀ।
ਨਹੀਂ ਜੀ, ਸਾਡੇ ਕੋਲ ਕੋਈ ਇੱਦਾਂ ਦਾ ਨਹੀਂ ਆਇਆ, ਨਾ ਕੋਈ ਕਲਾਕਾਰ ਸਾਡੇ ਕੋਲ ਨਹੀਂ ਕੋਈ ਆਇਆ ਜੀ, ਨਾ ਦਲਜੀਤ ਦੋਸਾਂਝ ਵੀ, ਉਹਨਾਂ ਦੇ ਵੀ ਅਸੀਂ ਸਗੋਂ ਆਪ ਦੇਖਦੇ ਪਏ ਹਾਂ, ਉਹ ਵਾਇਰਲ ਕਰੀ ਜਾਂਦੇ ਵੀ 20 ਲੱਖ ਰੁਪਈਆ ਦਿੱਤਾ, ਕਿਸੇ ਨੇ ਕੁਛ ਦਿੱਤਾ ਜੀ, ਸਾਨੂੰ ਕੁਛ ਨਹੀਂ ਦਿੱਤਾ ਹੈਗਾ ਜੀ। ਹਾਂਜੀ।
ਤਾਂ ਜਿਹੜੇ ਵਾਇਰਲ ਕਰ ਰਹੇ ਨੇ, ਇਸ ਤਰ੍ਹਾਂ ਦੀ ਇਹ ਮੂਰਖਤਾ ਭਰੀਆਂ ਹਰਕਤਾਂ ਕਰ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਜੀ?
ਜੀ, ਅਸੀਂ ਇਹੀ ਕਹਿੰਦੇ ਹਾਂ ਜੀ, ਬਸ ਐਵੇਂ ਕਿ ਵੀ ਕਿਸੇ ਦੇ ਭਾਵਨਾ ਨਾਲ ਖਿਲਵਾੜ ਨਹੀਂ ਕਰੀਦਾ, ਠੀਕ ਨਹੀਂ? ਕਿਉਂ ਅਸੀਂ ਦੇਖਦੇ ਪਏ ਹਾਂ ਜੀ, ਕਦੀ ਕਿਸੇ ਨੇ ਕੁਛ ਦੇ ਦਿੱਤਾ ਜੀ, ਕਿਸੇ ਨੇ ਕੁਛ ਦਿੱਤਾ, ਪਰ ਸਾਡੇ ਕੋਲ ਨਹੀਂ ਕਦੀ ਆਇਆ, ਨਾ ਇੱਦਾਂ ਦੀ ਇਹਨਾਂ ਨੂੰ ਵਾਇਰਲ ਨਾ ਕਰੋ।
ਜੀ, ਤਾਂ ਸਰਕਾਰ ਦਾ ਕੋਈ ਨੁਮਾਇੰਦਾ ਤੁਹਾਡੇ ਤੱਕ ਪਹੁੰਚਿਆ ਸੀ?
ਹਾਂਜੀ।
ਡਾਕਟਰ ਰਾਜਕੁਮਾਰ ਚੱਬੇਵਾਲ ਵੀ ਤੁਹਾਡੇ ਤੱਕ ਜਿਹੜੇ ਉਹ ਪਹੁੰਚੇ ਸੀਗੇ, ਤਾਂ ਉਹਨਾਂ ਨਾਲ ਕੀ ਗੱਲਬਾਤ ਹੋਈ ਹੈ? ਹੋਰ ਇੱਥੋਂ ਵਿਧਾਇਕ ਨੇ ਜਾਂ ਮੰਤਰੀ ਸਾਹਿਬ ਪਹੁੰਚੇ ਸੀ?
ਹਾਂਜੀ, ਸਾਡੇ ਕੋਲ ਜਿੱਦਾਂ ਆਏ ਸੀਗੇ ਜੀ ਅਤੇ ਉਹਨੇ ਸਹਾਇਤਾ ਕਰਨ ਦੀ ਪੂਰੀ ਦਿੱਤੀ ਹੈ ਜੀ, ਕਹਿੰਦੇ ਵੀ ਅਸੀਂ ਕਰਾਂਗੇ, ਸਾਡੀ ਸਾਰੀ ਹੈਲਪ ਕਰਾਂਗੇ। ਹਾਂਜੀ।
ਜੀ, ਅਮਨਦੀਪ ਜੀ, ਕੀ ਮੰਗ ਕਰਨਾ ਚਾਹੁੰਦੇ ਹੋ ਸਰਕਾਰ ਤੋਂ? ਕਿਉਂਕਿ harvir singh ਤੁਹਾਡਾ ਵੀ ਭਵਿੱਖ ਸੀ, ਤੁਹਾਨੂੰ ਆਪਣਾ ਭਵਿੱਖ ਜੋ, ਕਿਉਂਕਿ ਜਦੋਂ ਮਾਪੇ ਬਜ਼ੁਰਗ ਹੁੰਦੇ ਨੇ, ਉਹਨਾਂ ਦੀ ਜਿਹੜੀ ਇੱਕ ਉਮੀਦ ਹੁੰਦੀ ਆ ਉਹ ਆਪਣੀ ਔਲਾਦ ਤੇ ਹੁੰਦੀ ਆ ਕਿ ਕਮਾਊਗਾ ਸਾਡਾ ਵਧੀਆ ਜਿਹੜਾ ਉਹ ਫਿਊਚਰ ਬਣ ਜਾਊਗਾ ਨਾ, ਬੁਢਾਪੇ 'ਚ ਸਾਨੂੰ ਸਾਂਭੂਗਾ। ਪਰ ਚਲੋ ਜੋ ਪਰਮਾਤਮਾ ਨੂੰ ਮਨਜ਼ੂਰ ਸੀ ਉਹ ਹੋ ਗਿਆ। ਤੇ ਸਰਕਾਰ ਤੋਂ ਕੀ ਤੁਸੀਂ ਮੰਗ ਕਰਦੇ ਹੋ ਜੀ ਫਿਰ?
ਸਰਕਾਰ ਤੋਂ ਬਸ ਅਸੀਂ ਇਹੀ ਮੰਗ ਕਰਦੇ ਹਾਂ ਜੀ, ਉਹਨੂੰ ਬਸ ਵੀ ਜਲਦੀ ਤੋਂ ਜਲਦੀ ਉਹਨੂੰ ਫਾਂਸੀ ਦਿੱਤੀ ਜਾਵੇ ਅਤੇ ਇੱਕ ਇੱਦਾਂ ਦਾ ਕਾਨੂੰਨ ਬਣਾਇਆ ਜਾਵੇ ਵੀ ਜਿਹੜਾ ਇਤਿਹਾਸਿਕ ਬਣੇ, ਜਿਹੜਾ ਕੱਲ੍ਹ ਨੂੰ ਆਉਣ ਵਾਲੇ ਬੱਚੇ ਜਾਂ ਬੱਚਿਆਂ 'ਤੇ, ਜਿੱਦਾਂ ਮੇਰਾ ਬੱਚਾ ਤਾਂ ਚਲੋ ਮੇਰਾ ਬੱਚਾ ਹੁਣ ਗਿਆ, ਮੇਰੇ ਕੋਲ ਨਹੀਂ ਰਿਹਾ ਨਾ, ਮੈਂ ਕਹਿੰਦਾ ਵੀ ਕਿਸੇ ਹੋਰ ਕਿਸੇ ਦੇ ਬੱਚੇ ਜਿੱਦਾਂ ਉਹ ਉਹਨਾਂ ਨਾਲ ਇਹ ਕੰਮ ਨਾ ਹੋਵੇ, ਜੇ ਕਾਨੂੰਨ ਜਲਦੀ ਤੋਂ ਜਲਦੀ ਬਣਾਇਆ ਜਾਵੇ।
ਜੀ ਵਕੀਲ ਸਾਹਿਬ, ਰਿਪਰੈਜ਼ੈਂਟੇਸ਼ਨ ਨੂੰ ਲੈ ਕੇ ਬਹੁਤ ਸਾਰੇ ਜਿਹੜੀਆਂ ਉਹ ਗੱਲਾਂ ਉੱਠ ਰਹੀਆਂ ਨੇ ਕਿ ਹਾਈ court ਦੇ ਵਿੱਚ ਇੱਕ ਰਿਟ ਫਾਇਰ ਕੀਤੀ ਗਈ ਹੈ, ਫਾਈਲ ਕੀਤੀ ਗਈ ਹੈ ਇੱਕ ਨੌਜਵਾਨ ਵਕੀਲ ਵੱਲੋਂ, ਕਾਤਲ ਨੂੰ ਜਿਹੜੇ ਜਲਦ ਤੋਂ ਜਲਦ ਫਾਂਸੀ ਦਿੱਤੀ ਜਾਵੇ। ਪਰਿਵਾਰ ਕਹਿੰਦਾ ਹੈ ਕਿ ਸਾਨੂੰ ਭਰੋਸੇ 'ਚ ਨਹੀਂ ਲਿਆ ਗਿਆ, ਨਾ ਸਾਨੂੰ ਇਸ ਬਾਬਤ ਕੁਝ ਪਤਾ ਹੈ ਜੀ।
ਜੀ ਬਿਲਕੁਲ, ਉਹ ਇੱਕ ਰਿਪਰੈਜ਼ੈਂਟੇਸ਼ਨ ਰਿਗਾਰਡਿੰਗ ਇੱਕ ਨਿਊਜ਼ ਚੱਲ ਰਹੀ ਹੈ ਜੀ, ਤੇ ਮੇਰੇ ਵੱਲੋਂ ਤਾਂ ਕੋਈ ਅਥਾਰਟੀ ਨਹੀਂ ਦਿੱਤੀ ਗਈ, ਨਾ ਮੈਂ ਉਸ ਬੰਦੇ ਨੂੰ ਜਾਣਦਾ ਜੀ। ਪਰਿਵਾਰ ਵੱਲੋਂ ਮੈਂ ਇਹਨਾਂ ਨੂੰ ਪੁੱਛਿਆ ਸੀ, ਇਹਨਾਂ ਨੇ ਵੀ ਇਹੀ ਕਿਹਾ ਕਿ ਸਾਡੇ ਨਾਲ ਕਿਸੇ ਨੇ ਅਪਰੋਚ ਨਹੀਂ ਕੀਤੀ ਤੇ ਨਾ ਹੀ ਸਾਨੂੰ ਪੁੱਛਿਆ ਗਿਆ, ਨਾ ਅਸੀਂ ਉਹਨੂੰ ਜਾਣਦੇ ਹਾਂ। ਉਹ ਜਿਹੜੀ ਨਿਊਜ਼ ਹੈ ਜੀ ਸਾਡੀ ਨੌਲੇਜ 'ਚ ਤਾਂ ਨਹੀਂ ਆ, ਫੇਕ ਨਿਊਜ਼ ਚੱਲ ਰਹੀ ਹੈ ਜੀ।
ਤੇ ਜੀ, ਲੱਗਦਾ ਤੁਸੀਂ ਵੀ ਵਕੀਲ ਹੋ ਪੇਸ਼ੇ ਵਜੋਂ ਕਿ ਜਦੋਂ ਆਪਾਂ ਬੇਸ਼ੱਕ ਉਹ ਵਧੀਆ ਭਾਵਨਾਵਾਂ ਦੇ ਨਾਲ ਉਸ ਵੱਲੋਂ ਪੇਸ਼ ਕੀਤੀ ਗਈ ਹੋਵੇ, ਰਿਟ ਦਾਇਰ ਕੀਤੀ ਗਈ ਹੋਵੇ, ਪਰੰਤੂ ਪਰਿਵਾਰ ਨੂੰ ਭਰੋਸੇ 'ਚ ਲੈਣਾ ਕਿੰਨਾ ਕੁ ਜ਼ਰੂਰੀ ਹੈ, ਪਰਿਵਾਰ ਨੂੰ ਇਹਨਾਂ ਗੱਲਾਂ ਦਾ ਪਤਾ ਹੋਣਾ ਕਿੰਨਾ ਕੁ ਜ਼ਰੂਰੀ ਹੈ ਜੀ?
ਦੇਖੋ ਜੀ, ਬਿਲਕੁਲ, ਜਿਹੜੀ ਕੋਈ ਵੀ ਪ੍ਰੋਸੀਡਿੰਗਸ ਚੱਲ ਰਹੀਆਂ, ਉਹਦੇ 'ਚ ਜਿਹੜੇ ਮੁੱਖ ਜਿਨ੍ਹਾਂ ਦੇ ਸਟੇਟਮੈਂਟ ਹੋਣੀ ਆ ਉਹ ਪਰਿਵਾਰ ਹੀ ਆ ਜੀ। ਇਹਨਾਂ ਨੇ ਹੀ ਗਵਾਹੀਆਂ ਦੇਣੀਆਂ, ਇਹਨਾਂ ਨੇ ਹੀ ਸਾਰਾ ਕੁਝ ਕਰਨਾ ਹੈ, ਤਾਂ ਐਟਲੀਸਟ ਇਹਨਾਂ ਨੂੰ ਤਾਂ ਪਤਾ ਹੋਣਾ ਚਾਹੀਦਾ ਨਾ ਕਿ ਇਹ ਚੀਜ਼ ਕਿ ਅਗਰ ਕੋਈ ਵੀ ਬੰਦਾ ਕੋਈ ਵੀ ਰਿਪਰੈਜ਼ੈਂਟੇਸ਼ਨ ਫਾਈਲ ਕਰ ਰਿਹਾ ਜਾਂ ਕੁਝ ਕਰ ਰਿਹਾ, ਤਾਂ ਇਹਨਾਂ ਨੂੰ ਤਾਂ ਕੌਨਫੀਡੈਂਸ 'ਚ ਲੈਣਾ ਜ਼ਰੂਰੀ ਹੈ। ਬਿਨਾਂ ਇਹਨਾਂ ਦੀ ਕੰਸੈਂਟ ਦੇ ਜਾਂ ਕੁਝ ਕਰਨਾ, ਅਗਰ ਉਹ ਕੱਲ੍ਹ ਨੂੰ case 'ਤੇ ਇਫੈਕਟ ਕਰਦਾ ਹੈ ਤਾਂ ਫਿਰ ਉਹ ਸਾਨੂੰ ਹੀ ਭੁਗਤਣਾ ਪਏਗਾ ਨਾ।
ਜੀ, ਤਾਂ ਫਾਸਟ ਟਰੈਕ court ਦੀ ਮੰਗ ਕੀਤੀ ਜਾ ਰਹੀ ਸੀ ਇਸ case ਨੂੰ ਜਿਹੜਾ ਜਲਦ ਤੋਂ ਜਲਦ ਜਿਹੜਾ ਫਾਸਟ ਟਰੈਕ ਅਦਾਲਤ ਦੇ ਵਿੱਚ ਜਿਹੜਾ ਉਹ ਚਲਾਇਆ ਜਾਵੇ।
ਹਾਂ
ਤਾਂ ਹੁਣ ਭਾਈ ਸਾਹਿਬ ਨੇ ਜਿਵੇਂ ਜਾਣਕਾਰੀ ਸਾਂਝੀ ਕੀਤੀ ਹੈ ਕਿ ਫਾਸਟ ਟਰੈਕ court ਦੇ ਵਿੱਚ ਅੱਜ ਸੁਣਵਾਈ ਹੋਈ ਹੈ ਜੀ।
ਬਿਲਕੁਲ ਜੀ, ਜਿਹੜਾ case ਆਲਰੇਡੀ ਹੁਣ ਫਾਸਟ ਟਰੈਕ court 'ਚ ਚਲਿਆ ਗਿਆ ਤੇ ਅੱਜ ਦੀ ਜਿਹੜੀ ਪਹਿਲੀ ਪੇਸ਼ੀ ਸੀਗੀ ਉਹ ਸਾਡੀ ਫਾਸਟ ਟਰੈਕ ਵਿੱਚ ਹੀ ਹੋਈ ਹੈ ਤੇ ਵੀਸੀ ਥਰੂ ਜਿਹੜਾ ਦੋਸ਼ੀ ਸੀਗਾ ਉਹਨੂੰ ਪੇਸ਼ ਕੀਤਾ ਗਿਆ ਤੇ ਅਗਲੀ ਤਰੀਕ ਜਿਹੜੀ ਹੈ ਸਾਨੂੰ ਅਕਤੂਬਰ ਦੀ 8 ਦਿੱਤੀ ਗਈ ਹੈ ਮਾਨਯੋਗ ਅਦਾਲਤ ਵੱਲੋਂ।
ਮਤਲਬ ਕਿ ਜਿਹੜਾ ਦੋਸ਼ੀ ਨਾਨਕੇ ਯਾਦਵ ਉਹਨੂੰ ਅੱਜ ਵੀਡੀਓ ਕਾਨਫਰੰਸ ਜ਼ਰੀਏ ਪੇਸ਼ ਕੀਤਾ ਗਿਆ ਜੀ।
ਬਿਲਕੁਲ ਬਿਲਕੁਲ, ਵੀਡੀਓ ਕਾਨਫਰੈਂਸਿੰਗ ਥਰੂ ਅੱਜ ਪੇਸ਼ ਕੀਤਾ ਗਿਆ।
ਤੇ ਤੁਹਾਡੀ police ਪ੍ਰਸ਼ਾਸਨ ਨਾਲ ਗੱਲਬਾਤ ਹੁੰਦੀ ਹੈ, ਚਲਾਨ ਨੂੰ ਲੈ ਕੇ ਲੋਕਾਂ ਦੀ ਮੁੱਖ ਮੰਗ ਹੈ ਕਿ ਚਲਾਨ ਜਲਦ ਤੋਂ ਜਲਦ ਪੇਸ਼ ਕੀਤਾ ਜਾਵੇ। ਦੂਜੀ ਮੰਗ ਸੀ ਕਿ ਫਾਸਟ ਟਰੈਕ court ਤੇ ਲਿਆਇਆ ਜਾਵੇ। ਫਾਸਟ ਟਰੈਕ court ਵਾਲੀ ਮੰਗ ਤਾਂ ਪੂਰੀ ਹੋ ਗਈ ਹੈ ਜੀ, ਮਾਨਯੋਗ ਅਦਾਲਤ ਨੇ ਉਹ case ਹੈ ਜਿਹੜਾ ਫਾਸਟ ਟਰੈਕ ਦੇ ਵਿੱਚ ਲੈ ਲਿਆ, ਪਰ ਚਲਾਨ ਕਿੰਨੇ ਕੁ ਦਿਨਾਂ ਤੱਕ ਪੇਸ਼ ਹੋਏਗਾ ਜੀ?
ਜੀ ਜੀ। ਦੇਖੋ, ਚਲਾਨ ਦੇ ਰਿਗਾਰਡਿੰਗ ਕਾਫੀ ਸਾਰੀਆਂ ਚੀਜ਼ਾਂ ਹੁੰਦੀਆਂ ਇਹਦੇ 'ਚ। ਮੈਂ ਪਹਿਲੇ ਦਿਨ ਵੀ ਕਿਹਾ ਸੀ ਕਿ ਇਹ 'ਚ ਰਿਪੋਰਟਾਂ ਹੁੰਦੀਆਂ, ਫੋਰੈਂਸਿਕ ਰਿਪੋਰਟਸ ਹੁੰਦੀਆਂ, ਇਹਦੇ 'ਚ ਸਾਡਾ ਛੋਟਾ ਬੱਚਾ ਹੈ ਉਹਦੇ ਬਿਆਨ ਹੋਣੇ ਆ, ਇਹ ਸਾਰਾ ਇੱਕ ਪ੍ਰੋਸੀਜਰ ਥਰੂ ਹੁੰਦਾ ਤੇ ਉਹ ਬਹੁਤ ਸਹੀ ਤਰੀਕੇ ਨਾਲ, ਤੇ ਆਪਾਂ ਵੀ ਰੈਗੂਲਰ ਜੋ ਵੀ ਸਾਡੇ ਵੱਲੋਂ ਹੈਗਾ ਅਸੀਂ ਲਗਾਤਾਰ ਅਦਾਲਤ 'ਚੋਂ ਵੀ ਸਾਨੂੰ ਪੂਰੀ ਕੋਆਪਰੇਸ਼ਨ ਮਿਲ ਰਹੀ, ਅਸੀਂ ਵੀ ਕਰਾ ਰਹੇ ਹਾਂ।
ਬਿਆਨ ਜਿਹੜੇ ਜਦੋਂ ਸਾਨੂੰ ਕਹਿੰਦੇ ਨਾਲ ਦੀ ਨਾਲ ਅਸੀਂ ਬਿਆਨ ਕਰਾ ਰਹੇ ਹਾਂ ਤੇ ਮੁਮਕਿਨ ਹੈ ਕਿ ਜਲਦੀ ਜਿਹੜਾ ਚਲਾਨ ਪੇਸ਼ ਹੋ ਜਾਊਗਾ।
ਜੀ, ਚਲਾਨ ਪੇਸ਼ ਹੋਣ ਤੋਂ ਬਾਅਦ ਫਾਸਟ ਟਰੈਕ court ਦੇ ਵਿੱਚ ਚਲਾ ਗਿਆ ਜੀ case, ਹੁਣ ਕਿੰਨੀ ਕੁ ਉਮੀਦ ਹੈ, ਕਿੰਨੀ ਕੁ ਜਲਦੀ ਜਿਹੜੀ ਉਹਨੂੰ ਸਜ਼ਾ ਜਿਹੜੀ ਹੈ ਉਹ ਦੋਸ਼ੀ ਨੂੰ ਮਿਲ ਸਕਦੀ ਹੈ ਜੀ?
ਚਲਾਨ ਪੇਸ਼ ਹੋਣ ਤੋਂ ਬਾਅਦ ਦੇਖੋ ਸਾਡੀਆਂ ਫਿਰ ਗਵਾਹੀਆਂ ਵਗੈਰਾ ਹੋਣਗੀਆਂ ਤੇ ਗਵਾਹੀਆਂ ਜਦੋਂ ਕੰਪਲੀਟ ਹੋ ਗਈਆਂ ਫਿਰ ਤਦੋਂ ਹੀ ਉਸ ਅਕੋਰਡਿੰਗਲੀ ਹੋਏਗਾ ਜੀ।
ਤੇ ਜੀ ਵਕੀਲ ਸਾਹਿਬ, ਆਖਰੀ ਸਵਾਲ ਹੈ, ਤੁਸੀਂ ਵੀ ਵਕੀਲ ਹੋ ਪੇਸ਼ੇ ਵਜੋਂ, ਤਾਂ ਬੇਸ਼ੱਕ ਸਹੀ ਭਾਵਨਾਵਾਂ ਨੂੰ ਲੈ ਕੇ ਉਹਨਾਂ ਵੱਲੋਂ case ਹੈ, ਪਟੀਸ਼ਨ ਜਿਹੜੀ ਉਹ ਦਾਇਰ ਕੀਤੀ ਹੋਊਗੀ ਮਾਨਯੋਗ ਅਦਾਲਤ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕੀ ਅਪੀਲ ਕਰਨਾ ਚਾਹੁੰਦੇ ਹੋ ਬਤੌਰ ਵਕੀਲ, ਵਕੀਲ ਭਾਈਚਾਰੇ ਨੂੰ?
ਜੀ।
ਕਿਉਂਕਿ ਪਰਿਵਾਰ ਨੂੰ ਵੀ ਭਰੋਸੇ ਦੇ ਵਿੱਚ ਲੈਣਾ ਜ਼ਰੂਰੀ ਹੈ, ਕਿਉਂਕਿ ਇਸ ਦੇ ਨਾਲ police ਵੀ ਜਿਹੜੀ ਉਹ ਉਲਝ ਜਾਂਦੀ ਹੈ, ਉਹ ਇੱਧਰਲਾ ਵੇਖੇਗੀ ਜਾਂ ਫਿਰ ਉੱਧਰਲਾ ਵੇਖੇਗੀ ਜੀ?
ਦੇਖੋ ਜੀ, ਜਿਹੜੀ ਮੈਂ ਨਿਊਜ਼ ਦੇਖੀ ਸੀ ਉਹਦੇ 'ਚ ਤਾਂ ਇਹੀ ਲਿਖਿਆ ਸੀਗਾ ਕਿ ਉਹਨਾਂ ਵੱਲੋਂ ਫਾਂਸੀ ਦੀ ਮੰਗ ਕੀਤੀ ਜਾ ਰਹੀ ਹੈ। ਫਾਂਸੀ ਦੀ ਮੰਗ ਜੇ ਅਸੀਂ ਵਕੀਲ ਐਜ਼ ਪ੍ਰੋਫੈਸ਼ਨ ਦੀ ਗੱਲ ਕਰੀਏ ਤਾਂ ਫਾਂਸੀ ਦੀ ਮੰਗ ਕਦੋਂ ਕਰਾਂਗੇ? ਜਦੋਂ ਉਹ case ਜਿਹੜਾ ਹੈ ਉਹ ਫਾਈਨਲ ਬਹਿਸ 'ਤੇ ਹੋਊਗਾ, ਆਰਗੂਮੈਂਟ ਹੋ ਜਾਣਗੇ, ਗਵਾਹੀਆਂ ਹੋ ਜਾਣਗੀਆਂ, ਹੈ ਨਾ? ਤਾਂ ਉਸ ਤੋਂ ਪਹਿਲਾਂ ਫਾਂਸੀ ਦੀ ਮੰਗ ਉਹ ਕਿੱਥੇ ਕਰ ਰਿਹਾ ਇਹਦੇ ਬਾਰੇ ਮੈਨੂੰ ਨਹੀਂ ਪਤਾ ਜੀ, ਉਹ ਅੱਜ ਦੀ ਡੇਟ 'ਚ ਕਿੱਥੋਂ ਫਾਂਸੀ ਦੀ ਮੰਗ ਕਰ ਰਿਹਾ। ਠੀਕ ਹੈ, ਭਾਵਨਾਵਾਂ ਜੁੜੀਆਂ ਹੈ, ਸਾਡੀਆਂ ਵੀ ਜੁੜੀਆਂ ਹੈ, ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਜਿਹੜੀ ਸਜ਼ਾ ਹੈ ਉਹ ਸਖਤ ਤੋਂ ਸਖਤ ਹੋਵੇ, ਪਰ ਉਹ ਇੱਕ ਹਰ ਚੀਜ਼ ਦਾ ਇੱਕ ਅਗਰ ਲੀਗਲ ਪ੍ਰੋਫੈਸ਼ਨ ਤਾਂ ਗੱਲ, ਉਹਨੂੰ ਵੀ ਪ੍ਰੋਸੀਜਰ ਦਾ ਪਤਾ ਹੁੰਦਾ, ਹਰੇਕ ਵਕੀਲ ਸਾਹਿਬ ਨੂੰ ਪਤਾ ਹੁੰਦਾ ਹੈ ਨਾ, ਤਾਂ ਉਹ ਇੱਕ ਤਰੀਕਾ ਹੁੰਦਾ ਕਿ ਕੰਮ ਕਰਨ ਦਾ। ਐਟਲੀਸਟ ਤੁਸੀਂ ਜਿਹੜੇ ਬੰਦੇ ਕੰਸਰਨਡ ਹੈ, ਜਿਨ੍ਹਾਂ ਦਾ ਬੇਟਾ ਹੈ, ਉਹਨਾਂ ਨੂੰ ਤਾਂ ਪੁੱਛ ਲਓ ਇੱਕ ਵਾਰੀ।
ਪਰਿਵਾਰ, ਬਿਲਕੁਲ।
ਹਾਂ, ਪਰਿਵਾਰ ਦਾ ਜਿਹੜਾ ਕੌਨਫੀਡੈਂਸ ਹੈ ਉਹ ਤਾਂ ਬਹੁਤ ਜ਼ਰੂਰੀ ਹੈ। ਚਾਹੇ ਅਸੀਂ ਵੀ ਪੇਸ਼ ਹੁੰਦੇ ਹਾਂ ਤਾਂ ਪਹਿਲੇ ਦਿਨ ਮੇਰੇ ਵੱਲੋਂ ਵੀ ਪਰਿਵਾਰ ਨੂੰ ਬਕਾਇਦਾ ਸਾਰਾ ਕੁਝ ਦੱਸਿਆ ਗਿਆ, ਪੁੱਛਿਆ ਗਿਆ, ਫਿਰ ਉਸ ਤੋਂ ਬਾਅਦ ਅਸੀਂ ਇਸ case 'ਚ ਪੇਸ਼ ਹੋਏ ਹਾਂ।
ਅਗਲੀ ਤਰੀਕ ਕਿੰਨੀ ਹੈ ਜੀ?
ਇਹ ਨਹੀਂ ਹੈ ਕਿ ਖੁਦ ਹੀ ਅਸੀਂ ਪੇਸ਼ ਹੋ ਗਏ ਹਾਂ, ਇੱਦਾਂ ਦਾ ਕੁਝ ਨਹੀਂ ਹੈ।
ਜੀ, ਅਗਲੀ ਤਰੀਕ ਕਦੋਂ ਹੈ?
ਅਗਲੀ ਤਰੀਕ 8 ਅਕਤੂਬਰ ਹੈ ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਮਾਸੂਮ harvir singh ਦੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਗਈ ਹੈ, ਵਕੀਲ ਸਾਹਿਬ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਅਗਲੀ ਪੇਸ਼ੀ ਹੈ ਜਿਹੜੀ ਉਹ 8 ਅਕਤੂਬਰ ਨੂੰ ਮੁੜ ਤੋਂ ਜਿਹੜੀ ਉਹ ਫਾਸਟ ਟਰੈਕ court ਦੇ ਵਿੱਚ ਹੋਵੇਗੀ। ਤਾਂ ਪਰਿਵਾਰ ਵੱਲੋਂ ਵੀ ਇਹੀ ਮੰਗ ਕੀਤੀ ਜਾ ਰਹੀ ਹੈ ਸਰਕਾਰ ਪਾਸੋਂ ਕਿ ਕੋਈ ਇਸ ਤਰ੍ਹਾਂ ਦਾ ਜਿਹੜਾ ਕਾਨੂੰਨ ਲਿਆਂਦਾ ਜਾਵੇ, ਕਾਨੂੰਨ ਹੈ ਜਿਹੜਾ ਉਹ ਇੱਕ ਇਤਿਹਾਸ ਰਚੇ ਉਹ ਕਾਨੂੰਨ, ਤਾਂ ਜੋ ਭਵਿੱਖ ਦੇ ਵਿੱਚ ਕਿਸੇ ਵੀ ਹੈਵਾਨ ਦੀ ਜਿਹੜੀ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦੇਣ ਦੀ ਜਿਹੜੀ ਉਹ ਜ਼ਰੂਰਤ ਨਾ ਹੋ ਸਕੇ।
Inspiring innovation, GNA University. Inspiring.